ਦੋਸਤੋ, 1 ਅਕਤੂਬਰ 2024 ਤੋਂ ਜੁਡੀਸ਼ੀਅਲ ਰਿਵਿਊ ਪਾਉਣ ਵਾਲੇ ਕੈਂਡੀਡੇਟਸ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ, ਉਹ 18 ਮਹੀਨੇ ਤੋਂ ਘਟਾ ਕੇ 5 ਮਹੀਨੇ ਤੇ ਲੈ ਆਂਦਾ। ਯਾਨੀ ਕਿ ਉਹ ਕੈਂਡੀਡੇਟਸ ਜਿਨ੍ਹਾਂ ਦੇ ਸਟੱਡੀ ਪਰਮਿਟ ਆਊਟਸਾਈਡ canada ਜਾਂ ਇਨਸਾਈਡ canada ਰਿਫਿਊਜ਼ ਹੋ ਜਾਂਦੇ ਸੀ ਤੇ ਉਹ ਰਿਫਿਊਜ਼ਲ ਤੋਂ ਬਾਅਦ ਕੋਰਟ ਦੇ ਜ਼ਰੀਏ ਹਾਈ ਕਮਿਸ਼ਨ ਆਫ canada ਨੂੰ ਚੈਲੰਜ ਕਰਨਾ ਚਾਹੁੰਦੇ ਸੀ, ਤਾਂ ਉਹਨਾਂ ਨੂੰ ਪਹਿਲਾਂ ਆਪਦਾ ਕੇਸ ਪਾਉਣਾ ਪੈਂਦਾ ਸੀ। ਜੱਜ ਉਹਨਾਂ ਦੀ ਫਾਈਲ ਨੂੰ ਦੇਖਦਾ ਸੀ ਕਿ ਉਹਨੇ ਐਕਸੈਪਟ ਕਰਨੀ ਹੈ ਕਿ ਨਹੀਂ ਕਰਨੀ, ਤਾਂ ਇਸ ਪ੍ਰੋਸੈਸ ਨੂੰ 18 ਮਹੀਨੇ ਲੱਗ ਜਾਂਦੇ ਸੀਗੇ ਰਿਜ਼ਲਟ ਤੱਕ ਪਹੁੰਚਣ ਲਈ। ਪਰ ਹੁਣ ਉਹਨਾਂ ਨੇ ਉਸ ਸਮੇਂ ਨੂੰ ਘਟਾ ਕੇ 5 ਮਹੀਨੇ ਕਰਤਾ ਤੇ ਰਾਈਟ ਅਵੇ ਜਦੋਂ ਤੁਸੀਂ ਐਪਲੀਕੇਸ਼ਨ ਕਰ ਦੋਗੇ, ਐਕਸੈਪਟ ਹੋਊਗੀ ਤੇ 5 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਦੇ ਦਿੱਤਾ ਜਾਊਗਾ ਕੋਰਟ ਵੱਲੋਂ। ਬਟ ਸ਼ਰਤ ਇੱਕ ਆ ਕਿ ਜੇ ਤੁਸੀਂ ਆਊਟਸਾਈਡ canada ਹੋ ਤਾਂ ਤੁਹਾਨੂੰ ਜੁਡੀਸ਼ੀਅਲ ਰਿਵਿਊ 60 ਦਿਨ, ਰਿਫਿਊਜ਼ਲ ਤੋਂ 60 ਦਿਨਾਂ ਦੇ ਵਿੱਚ ਵਿੱਚ ਪਾਉਣਾ ਪਊਗਾ। ਜੇ ਤੁਸੀਂ ਇਨਸਾਈਡ canada ਹੋ ਤਾਂ ਰਿਫਿਊਜ਼ਲ ਤੋਂ 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਆਪਦੀ ਐਪਲੀਕੇਸ਼ਨ ਕਰਨੀ ਹੋਊ। Thank you very much.